ਪ੍ਰਾਪਤੀ ਵਾਸਤੇ ਇਹ ਉਪਰਾਲਾ ਅੱਜ ਕੀਤਾ ਸਿੰਘਾਂ ਨੇ। ਲੋੜ ਤਾਂ ਕਾਫੀ ਦੇਰ ਪਹਿਲਾਂ ਤੋਂ ਸੀ। ਚਲੋ Guru ਦਾ ਜਦੋਂ ਹੁਕਮ ਹੋਇਆ ਉਦੋਂ ਹੀ ਚਲੋ ਸ਼ੁਰੂ ਹੋਇਆ, ਕੁਛ ਸ਼ੁਰੂ ਤਾਂ ਹੋਇਆ ਨਾ। 2-3 ਪੁਆਇੰਟ ਇੱਥੇ ਨੁਕਤੇ ਉੱਭਰ ਕੇ ਆਏ ਸਾਹਮਣੇ। ਇੱਕ ਤਾਂ ਸਿੰਘ ਸਾਹਿਬ ਨੇ ਇਹ ਖਦਸ਼ਾ ਪ੍ਰਗਟ ਕੀਤਾ ਕਿ ਉਹ ਜਿਹੜੇ ਵਿਰੋਧੀ ਬੋਲੀ ਜਾਂਦੇ ਨੇ, ਬੋਲਦੇ ਰਹੇ ਨੇ Dasam Granth ਦੇ ਖਿਲਾਫ, ਤੇ ਇਧਰੋਂ ਕੋਈ ਜਵਾਬ ਨਹੀਂ ਜਾਂਦਾ ਰਿਹਾ। ਦੁਖੀ ਤਾਂ ਅਸੀਂ ਵੀ ਬਹੁਤ ਸੀ ਇਸ ਗੱਲ ਤੇ ਵੀ ਜਵਾਬ ਦਿੱਤਾ ਜਾਵੇ, ਪਰ ਹੁਣ ਜਿਹੜੇ ਜ਼ਿੰਮੇਵਾਰ ਬੰਦੇ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਦੀ ਆਗਿਆ ਨਹੀਂ ਸੀ ਬੋਲੀਏ। ਮੈਂ ਸੱਚ ਖੋਜ ਅਕੈਡਮੀ ਵੱਲੋਂ ਅਕਾਲ ਤਖਤ ਸਾਹਿਬ ਤੇ ਗਏ ਸੀ, ਅਸੀਂ ਬੇਨਤੀ ਵੀ ਕੀਤੀ ਸੀ। ਵੇਦਾਂਤੀ ਜੀ ਉਦੋਂ ਸਿੰਘ ਸਾਹਿਬ ਉੱਥੇ ਸੀ, ਤੇ ਵੀ ਸਾਨੂੰ ਜੇ ਹੁਕਮ ਹੋਵੇ ਤਾਂ ਅਸੀਂ ਉਹਨਾਂ ਦਾ ਜਵਾਬ ਦੇ ਸਕਦੇ ਹਾਂ। ਉਦੋਂ ਕੁਛ ਹਾਲਾਤ ਐਸੇ ਨਹੀਂ ਸੀ, ਗੱਲ ਟਾਲ ਦਿੱਤੀ ਗਈ ਤੇ ਗੱਲ ਹੋਰ ਉਹਨਾਂ ਨੇ ਜ਼ਿਆਦਾ ਹੋਰ ਵਧਾ ਲਈ। ਮਜਬੂਰ ਹੋ ਕੇ ਸਾਨੂੰ ਇੰਟਰਨੈਟ ਤੇ ਸਾਰੇ ਅਰਥ ਪਾ ਦੇਣੇ ਪਏ। ਚੰਡੀ ਦੀ ਵਾਰ ਦੇ, ਚੰਡੀ ਚਰਿੱਤਰਾਂ ਦੇ, ਦੋਹਾਂ ਦੇ ਅਸੀਂ ਅਰਥ ਇੰਟਰਨੈਟ ਤੇ ਪਾਤੇ। ਇੰਟਰਨੈਟ ਤੇ ਅਰਥ ਪਾਉਂਦੇ ਸਾਰੇ ਬਾਹਰ ਜਿਹੜੇ ਸਿੰਘ ਸੀ ਅਮਰੀਕਾ 'ਚ, ਇੰਗਲੈਂਡ 'ਚ, ਉਹ ਜਿਹੜੇ ਆਪਣੇ ਤੌਰ ਤੇ ਲੜ ਰਹੇ ਤੇ ਉਹਨਾਂ ਨੂੰ ਪੂਰਾ ਮਸਾਲਾ ਮਿਲ ਗਿਆ। ਬਚਿੱਤਰ ਨਾਟਕ ਦੇ ਸਾਰੇ ਅਰਥ ਪਾਤੇ। ਉਹ ਅਰਥ ਉਹ ਨਹੀਂ ਸੀ ਜਿਹੜੇ ਪਹਿਲਾਂ ਕੀਤੇ ਹੋਏ ਸੀ। ਪਹਿਲਾਂ ਤਾਂ ਪੰਡਤ ਦੇ ਅਰਥ ਕੀਤੇ ਹੋਏ ਸੀ ਨਾ। ਉਹ ਪੰਡਤ ਦੇ ਅਰਥ ਜਿਹੜੇ ਸਾਡੇ ਕੋਲ ਸੀ ਉਹਨਾਂ ਦੇ ਚਾਮਲੇ ਫਿਰਦੇ ਸੀ। ਉਹ ਸੱਚੇ ਸੀ ਚਾਮਲੇ ਹੋਏ, ਸਾਡੇ ਅਰਥ ਗਲਤ ਸੀ। ਸਾਡੇ ਕੋਲ Gurmat ਅਨੁਸਾਰ ਅਰਥ ਨਹੀਂ ਸੀ। ਲਿਖਿਆ ਹੋਇਆ ਉੱਥੇ ਕੁਝ ਹੋਰ ਹੈ, ਅਰਥ ਕਰੀ ਜਾਂਦੇ ਹੋਰ। ਉਹ ਤਵੱਜੋ ਹੀ ਨਹੀਂ ਦਿੱਤੀ ਕਿਸੇ ਨੇ। ਖੈਰ ਉਹ ਜੰਗ ਅਸੀਂ ਜਿੱਤ ਲਈ। ਸਪੋਕਸਮੈਨ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਤੇ ਜਾਣਦਾ, ਉਹਨਾਂ ਦੇ ਕੋਲ ਕੁਝ ਨਹੀਂ ਹੈ।
ਜਿਹੜਾ ਪਹਿਲਾਂ ਸੀ ਕਾਲਾ ਅਫਗਾਨਾ, ਉਹਦੇ ਖਿਲਾਫ ਵੀ ਜਿਹੜਾ ਪਰਚਾ ਨਿਕਲਿਆ ਸੀ ਅੰਮ੍ਰਿਤ ਦੇ ਖਿਲਾਫ, ਜਦੋਂ ਉਹਨੂੰ ਕੱਢਿਆ, ਉਹ ਲੇਖ ਵੀ ਮੈਂ ਉਹ ਲਿਖਿਆ ਸੀ, ਜਿਹੜਾ ਕਹਿੰਦਾ ਸੀ ਅੰਮ੍ਰਿਤ ਜੇ ਮਿੱਠਾ ਹੁੰਦਾ ਤਾਂ ਪਤਾਸਿਆਂ ਦੀ ਕੀ ਲੋੜ ਹੈ। ਉਹਨੂੰ ਪੁੱਛੇ ਕੋਈ ਭਲੇ ਮਾਨਸ ਨੂੰ ਵੀ ਅੰਮ੍ਰਿਤ ਮਿੱਠਾ ਹੀ ਨਹੀਂ ਹੁੰਦਾ, ਅੰਮ੍ਰਿਤ ਕੌੜਾ ਵੀ ਹੁੰਦਾ। ਅੰਮ੍ਰਿਤ ਸਿਰਫ ਗੁਰਮੁਖਾਂ ਨੂੰ ਮਿੱਠਾ ਲੱਗਦਾ, ਸੰਸਾਰੀਆਂ ਨੂੰ ਕੌੜਾ ਲੱਗਦਾ। ਤੇ ਪਤਾਸੇ ਗੁਰਮੁਖ ਹੋਵੇ ਚਾਹੇ ਮਨਮੁਖ ਹੈ, ਉਹ ਤਾਂ ਦੋਹਾਂ ਵਾਸਤੇ ਮਿੱਠੇ ਹੁੰਦੇ ਨੇ। ਭਲਾ ਪਤਾਸਿਆਂ ਦਾ ਮਿੱਠਾ ਔਰ ਗੁਰ ਨਾਮ ਦਾ ਮਿੱਠਾ ਇੱਕ ਕਿਵੇਂ ਬਣ ਲਿਆ? ਇਹ ਵਿਦਵਾਨਾਂ ਦੀ ਹਾਲਤ ਹੈ। ਵਿਦਵਾਨ Gurbani ਨੂੰ ਪੜ੍ਹਦੇ ਨੇ, ਗੁਰਮੁਖ ਵਿਦਵਾਨੀ Gurbani ਤੋਂ ਪੜ੍ਹਦੇ ਨੇ। ਅਸੀਂ Gurbani ਤੋਂ ਪੜ੍ਹਦੇ ਹਾਂ ਕਿ Gurbani ਸਾਡਾ Guru ਹੈ। Guru ਤੋਂ ਪੜ੍ਹੀਦਾ, Guru ਨੂੰ ਨਹੀਂ ਪੜ੍ਹੀਦਾ। ਬਸ ਆਹ ਗਲਤੀ ਹੈ। ਜਿੱਦਣ Gurbani ਤੋਂ ਪੜ੍ਹਾਂਗੇ, ਉਦਣ ਭਾਸ਼ਾ ਬਦਲ ਜੂਗੀ, ਉਦਣ ਬੁੱਧ ਬਦਲ ਜੂਗੀ, ਉਦਣ ਪਹਿਲਾ ਪੜ੍ਹਿਆ ਅਨਪੜ੍ਹਿਆ ਹੋ ਜੂਗਾ। ਜਿੰਨਾ ਚਿਰ ਪਹਿਲਾ ਪੜ੍ਹਿਆ ਅਨਪੜ੍ਹਿਆ ਨਹੀਂ ਹੁੰਦਾ, ਓਨਾ ਚਿਰ Gurbani ਦੀ ਬੁਝਾਰਤ ਬੁੱਝੀ ਨਹੀਂ ਜਾ ਸਕਦੀ। ਇਹ ਤਾਂ ਬੁਝਾਰਤ ਹੈ ਸਾਰੀ। ਉਹ ਅਸੀਂ ਪੁੰਨ ਪਾਪ ਨੂੰ ਮੰਨਦੇ ਹਾਂ, Gurbani ਮੰਨਦੀ ਨਹੀਂ। ਅਸੀਂ ਮਰਨ ਨੂੰ ਮੰਨਦੇ ਹਾਂ, Gurbani ਮੰਨਦੀ ਨਹੀਂ ਜੰਮਣ ਮਰਨਾ। ਅਸੀਂ ਮਾਂ-ਬਾਪ ਸੰਸਾਰੀ ਮੰਨਦੇ ਹਾਂ, Gurbani ਮੰਨਦੀ ਨਹੀਂ। ਸਾਡੀ ਗੱਲ ਮੰਨਦੀ ਕਿਹੜੀ ਹੈ? ਮਨਮੁਖਾਂ ਦੀ ਭਾਸ਼ਾ Gurbani ਮੰਨਦੀ ਕਿਹੜੀ ਹੈ, ਇਹ ਤਾਂ ਦੱਸੋ। ਪਿਛਲੇ 10 ਸਾਲਾਂ ਤੋਂ ਸਾਰੀਆਂ ਯੂਨੀਵਰਸਿਟੀਆਂ ਦੇ ਵਿਦਵਾਨਾਂ ਨਾਲ ਸਾਡੀ ਚਰਚਾ ਰਹੀ ਹੈ ਪ੍ਰੇਮ ਨਾਲ। ਉਹਨਾਂ ਨੇ ਇਹ ਗੱਲ ਸਰਬਸੰਮਤੀ ਨਾਲ ਮੰਨ ਲਈ ਵੀ Gurbani ਦੀ ਭਾਸ਼ਾ ਹੀ ਹੋਰ ਹੈ। ਉਹ ਇੱਥੇ ਨਿਰਾਕਾਰ ਦੀ ਗੱਲ ਸਮਝਣੀ ਸਮਝਾਉਣੀ ਹੈ। ਸੰਸਾਰੀ ਕਾਲਜਾਂ ਸਕੂਲਾਂ 'ਚ ਮੈਟਰ ਜੋ ਦੀਂਹਦਾ ਅੱਖਾਂ ਨੂੰ, ਉਹ ਸਮਝਣਾ ਸਮਝਾਉਣਾ। ਸੰਸਾਰ ਦੇ ਕਿਸੇ ਕਾਲਜ, ਯੂਨੀਵਰਸਿਟੀ ਜਾਂ ਸਕੂਲ ਦੇ ਵਿੱਚ ਨਿਰਾਕਾਰੀ ਭਾਸ਼ਾ ਪੜ੍ਹਾਈ ਹੋ ਨਹੀਂ ਜਾਂਦੀ। ਇਹ ਤਾਂ ਬ੍ਰਹਮ ਵਿੱਦਿਆ। ਸਾਨੂੰ ਵਿੱਦਿਆ ਪੜ੍ਹਾਈ ਜਾਂਦੀ ਹੈ ਜਿਹਨੂੰ ਅਵਿਦਿਆ ਕਹਿੰਦੀ ਹੈ Gurbani, ਅਵਿਦਿਆ। ਮਾਧੋ ਅਵਿਦਿਆ ਹੈ ਤਕੀਨ ਬਬੇਕ ਦੀਪ ਮਲੀਨ। ਉਹਦਾ ਅਵਿਦਿਆ। ਅਵਿਦਿਆ ਲੋਭੀ ਬਣਾਉਂਦੀ ਹੈ। ਕੋਈ ਡਾਕਟਰ ਬਣਦਾ ਲੋਭ ਵਾਸਤੇ ਬਣਦਾ। ਵਿੱਦਿਆ ਵੇਚੀ ਜਾਂਦੀ ਹੈ। ਬ੍ਰਹਮ ਵਿੱਦਿਆ ਨਾ ਜਿੱਥੇ ਵਿਕੀ ਹੈ, ਨਾ ਇਹਦਾ ਕੋਈ ਮੁੱਲ ਹੈ। ਇਹ ਤਾਂ ਗੁਰਮੁਖਾਂ ਦੀ ਭਾਸ਼ਾ ਹੈ। Gurbani ਨੂੰ ਵਿਚਾਰਨਾ ਗੁਰਮੁਖਾਂ ਦੇ ਹਿੱਸੇ 'ਚ ਹੈ, ਕਿਸੇ ਵਿਦਵਾਨ ਦੇ ਹਿੱਸੇ 'ਚ ਆਇਆ ਹੀ ਨਹੀਂ ਹੋਇਆ। ਦੁੱਖ ਦੀ ਗੱਲ ਇਹ ਹੈ, ਅਸੀਂ Gurbani ਨੂੰ ਉਸ ਐਂਗਲ ਤੋਂ ਪੜ੍ਹਿਆ ਹੀ ਨਹੀਂ।
ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਵਿਦਵਾਨ ਕਿੱਥੇ ਲਿਖਿਆ? ਕਿਉਂਕਿ Gurbani ਤੋਂ ਨਹੀਂ ਨਾ ਅਸੀਂ ਪੜ੍ਹਿਆ, Gurbani ਨੂੰ ਪੜ੍ਹਿਆ। ਵਿਦਵਾਨਾਂ ਵਿਦਵਾਨ ਦਾ ਰੌਲਾ ਜਿਨ੍ਹਾਂ ਨੇ ਪਾਇਆ, ਸਾਰਾ ਨੁਕਸਾਨ ਅੱਜ ਜੋ ਹੋਇਆ ਵਿਦਵਾਨਾਂ ਦਾ ਕੀਤਾ ਹੋਇਆ। ਅਸੀਂ ਤਾਂ ਗੁਰਮੁਖ ਚੁੱਪ ਕਰਕੇ ਬੈਠੇ ਸੀ, ਅਸੀਂ ਤਾਂ ਪਿੱਛੇ ਚਲੇ ਗਏ ਸੀ ਵੀ ਇਹਨਾਂ ਨੂੰ ਚਾਅ ਲਾ ਲੈਣ ਦਿਓ। ਇਹ ਸਾਰੇ ਕਾਲਜਾਂ ਦੇ ਪੜ੍ਹੇ ਹੋਏ ਨੇ, ਇਹ ਸ਼੍ਰੋਮਣੀ ਕਮੇਟੀ ਵਾਲੇ ਵੀ ਕਾਲਜਾਂ ਦੇ ਪੜ੍ਹੇ ਹੋਏ ਨੇ, ਇਹਨਾਂ ਦੇ ਵਿਦਵਾਨ ਵੀ ਪੜ੍ਹੇ ਹੋਏ ਨੇ ਕਾਲਜਾਂ ਦੇ। ਉਹ ਕਾਲਜਾਂ 'ਚ ਕਾਹਨੂੰ ਹੁੰਦੀ ਹੈ ਵਿਦਿਆ? ਕਦੇ ਕਾਲਜਾਂ 'ਚ ਕੋਈ ਧਰਮ ਪੈਦਾ ਹੋਇਆ? ਗੁਰੂ Nanak ਕਿਹੜੇ ਕਾਲਜ ਪੜ੍ਹਿਆ ਸੀ? Kabir ਕਿਹੜੇ ਕਾਲਜ ਪੜ੍ਹਿਆ ਸੀ? ਰਵਿਦਾਸ ਕਿਹੜੇ ਕਾਲਜ ਪੜ੍ਹਿਆ ਸੀ? ਨਾਮਦੇਵ ਕਿਹੜੇ ਕਾਲਜ ਪੜ੍ਹਿਆ ਸੀ? ਉਹ ਇਹ ਅਗੰਮੀ ਗੱਲਾਂ ਨੇ, ਇਹ ਸੰਸਾਰੀ ਗੱਲਾਂ ਨੇ। ਭਗਤਾਂ ਤੇ ਸਾਰੀਆਂ ਜੋੜ ਕਦੇ ਨਾ ਆਇਆ, ਉਹ ਤੇ ਜੋੜੇ ਨਹੀਂ ਆਇਆ। ਇੱਥੇ ਵੀਰ ਮੇਰਾ ਛੋਟਾ ਕੁਛ ਬੋਲਿਆ ਜਦ ਇਹ ਬੋਲਿਆ ਤਾਂ ਖੈਰ Gurmat ਦੇ ਵਿੱਚ ਹੀ ਬਈ ਸਿਆਸਤ ਔਰ ਧਰਮ ਦਾ ਮੇਲ ਨਹੀਂ। ਗੱਲ ਤਾਂ ਨਹੀਂ ਠੀਕ ਹੀ ਹੈ। ਹੁਣ ਜਿਹੜੇ ਸਿਆਸਤਦਾਨ ਨੇ ਉਹ ਗੱਲ ਨੂੰ ਸਮਝਦੇ ਨਹੀਂ। ਮੈਂ ਸਮਝਾ ਦਿੰਦਾ ਇੱਕ ਮਿੰਟ ਦੇ ਵਿੱਚ ਇਹ ਗੱਲ ਕੀ ਹੈ। ਦੇਖੋ, ਸਿਆਸਤ ਜਿਹੜੀ ਹੈ ਉਹਦੇ 'ਚ ਪ੍ਰਧਾਨ ਕੀ ਹੈ? ਸਿਆਸਤ ਵਿੱਚ ਪ੍ਰਧਾਨ ਹੈ ਸਵਾਰਥ। ਕੋਈ ਆਦਮੀ ਬਾਂਹ ਖੜੀ ਕਹੇ ਵੀ ਸਵਾਰਥ ਪ੍ਰਧਾਨ ਨਹੀਂ ਹੈ ਸਿਆਸਤ 'ਚ, ਇੱਥੋਂ ਜਿਹੜਾ ਆਦਮੀ ਇਹ ਗੱਲ ਨਹੀਂ ਮੰਨਦਾ ਬਾਂਹ ਖੜੀ ਕਰੇ। ਸਿਆਸਤ ਦੇ ਵਿੱਚ ਪ੍ਰਧਾਨ ਹੈ ਸਵਾਰਥ, Gurbani ਹੈ ਪਰਮਾਰਥ। ਓਏ ਅੱਗ ਔਰ ਪਾਣੀ ਦਾ ਮੇਲ ਹੋ ਕਿਵੇਂ ਜਾਊ? ਹੋ ਹੀ ਨਹੀਂ ਸਕਦਾ ਮੇਲ ਇਹਦਾ। ਉਹ ਅੱਗ ਉਹ ਪਾਣੀ, ਰਾਜੇ ਨੂੰ ਰਾਜਾ Gurbani ਮੰਨਦੀ ਉਹ ਨਹੀਂ ਸੰਸਾਰ ਨੂੰ। ਕੋਈ ਹਰ ਸਮਾਨ ਨਹੀਂ ਰਾਜਾ, ਇਹ ਭੂਪਿਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਪਰਮੇਸ਼ਰ ਰਾਜਾ ਹੈ, ਹੋਰ ਤਾਂ ਕੋਈ ਰਾਜਾ ਨਹੀਂ। ਭੂਪਤ ਨੇ, ਭੂਪਤ ਦਾ ਮਤਲਬ ਹੈ ਕਿਸੇ ਜ਼ਮੀਨ ਦੇ ਟੁਕੜੇ ਤੇ ਕਬਜ਼ਾ ਹੈ ਉਹਦਾ, ਰਾਜਾ ਨਹੀਂ ਹੈ। ਰਾਜਾ ਕੌਣ ਹੈ? ਰਾਜਾ ਤਾਂ ਗੁਰਮੁਖ ਹੈ। ਅਵਿਨਾਸ਼ੀ ਰਾਜ ਦੀ ਗੱਲ Gurbani ਕਰਦੀ ਹੈ। ਜਿਹੜਾ ਰਾਜ ਕਰੇਗਾ Khalsa, ਉਹਦਾ ਵਿਆਖਿਆ ਇਹ ਹੈ ਕਿ Khalsa ਜਿਹੜਾ ਹੈ ਉਹ ਅਵਿਨਾਸ਼ੀ ਰਾਜ ਨੂੰ ਪ੍ਰਾਪਤ ਹੋਊਗਾ। ਸੰਸਾਰੀ ਰਾਜ ਦੀ ਕੋਈ ਗੱਲ ਨਹੀਂ। ਸੰਸਾਰੀ ਦਾ ਤਬੋ ਰਾਜ ਰਾਜੋ ਨਰਕ ਹੈ। ਕੀ Gurbani, ਕੀ Guru ਖਾਲਸੇ ਨੂੰ ਨਰਕ 'ਚ ਭੇਜਣਾ ਚਾਹੁੰਦਾ?
ਬਸ ਇਹ ਦੋ ਸਵਾਲ ਤੁਹਾਡੇ ਕੋਲ ਛੱਡਤੇ, ਫੈਸਲਾ ਸੰਗਤ ਨੇ ਕਰਨਾ ਵੀ ਰਾਜ ਕਿਹਾ ਜਾ ਕਰਨਾ। ਆ ਹੁਣ ਦਾ ਰਾਜ ਨੇ ਤੁਸੀਂ ਦੇਖ ਹੀ ਲਿਆ ਸਭ ਕੁਝ ਜੋ ਕੁ ਹੋ ਰਿਹਾ ਰਾਜ ਨਾਲ, ਇਹ ਤਾਂ ਆਪਾਂ ਦੇਖ ਹੀ ਲਿਆ। ਇਹ ਰਾਜ ਵਾਲੇ ਰਾਜ ਕਰਨ, ਕੋਈ ਸਾਨੂੰ ਇਤਰਾਜ਼ ਨਹੀਂ ਹੈ। ਧਰਮ ਦਾ ਪੱਖ ਹੋਰ ਹੈ, ਰਾਜ ਦਾ ਪੱਖ ਹੋਰ ਹੈ, ਅੱਡ ਅੱਡ ਰਹਿਣ। ਰਾਜ ਵਾਲੇ ਰਾਜ ਕਰਨ, ਕੋਈ ਇਤਰਾਜ਼ ਨਹੀਂ ਸਾਨੂੰ, ਪਰ ਧਰਮ ਦੇ ਉੱਤੇ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਨੂੰ ਇੰਡੀਪੈਂਡੈਂਟ ਧਰਮ ਦਾ ਪ੍ਰਚਾਰ ਕਰਨ ਦੇਣ। ਸੱਚ ਦਾ ਪ੍ਰਚਾਰ ਕਰਨ ਵਾਸਤੇ ਜਿਹੜਾ ਸੱਚ ਦਾ ਪ੍ਰਚਾਰਕ ਹੈ ਉਹ ਰਾਜ ਦੀ ਇੱਛਾ ਨਾ ਰੱਖੇ ਪ੍ਰਚਾਰਕ। ਬਾਕੀ ਰਾਜ ਵਾਲੇ ਰਾਜ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। Sikhi ਤੋਂ ਗਿਰ ਕੇ ਰਾਜ ਨਾ ਭਾਲਣਾ, Sikhi ਤੋਂ ਗਿਰ ਕੇ ਜਿਹੜਾ ਰਾਜ ਹੈ ਨਾ ਉਹ ਨਹੀਂ ਚੰਗਾ ਹੁੰਦਾ। ਤਾਂ ਹੀ ਮੇਰਾ ਖਿਆਲ ਹੈ ਪਿੱਛੇ ਤੋਂ ਮੈਨੂੰ ਇਜਾਜ਼ਤ ਨਹੀਂ ਦਿੰਦਾ, ਫਤਿਹ ਬੁਲਾ ਦੇਵਾਂ ਮੈਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।
ਵਾਹਿਗੁਰੂ ਜੀ।